ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ Batth ਵਲੋਗ ਤੇ। ਤੇ ਅੱਜ ਦੇ ਵਲੋਗ 'ਚ ਆਪਾਂ ਲਾਵਾਂਗੇ ਨਹਿਰ ਦਾ ਪਾਣੀ। ਜੇ ਵਲੋਗ ਵਧੀਆ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਬੰਨ ਲਿਆ ਜੀ ਪਾਣੀ। ਜੇ ਵਲੋਗ ਵਧੀਆ ਲੱਗੇ ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਵਲੋਗ। ਅਸੀਂ ਜਾ ਰਹੇ ਹਾਂ ਜੀ ਹੁਣ ਮੋਗੇ ਤੇ, ਤੇ ਮੋਗਾ ਵਿਖਾਉਂਦੇ ਤੁਹਾਨੂੰ ਜਾ ਕੇ ਉੱਥੇ। ਹੂੰ ਹੂੰ ਹਾਂ। ਹੂੰ ਆ ਗਏ ਜੀ ਨਹਿਰ ਤੇ। ਤੇ ਆ ਜਾਮਣਾਂ ਦਾ ਪੇਡਾ ਸੀ ਇੱਥੇ ਖਾਲੇ ਤੇ, ਜਾਮਣ ਬੜੇ ਮਿੱਠੇ ਮਿੱਠੇ ਲੱਗੇ ਜਾਂਦੇ ਤੇ।
ਨੱਕਾ ਮੋਗਾ ਸੰਭਾਲ ਕੇ ਫਿਰ ਲੈ ਕੇ ਜਾਵਾਂਗੇ ਜਾਮਣਾ ਇੱਥੋਂ। ਤੁਹਾਨੂੰ ਮੋਗਾ ਵਿਖਾਉਂਦੇ ਹੁਣ ਸਾਡਾ। ਆ ਗਏ ਜੀ ਨਹਿਰ ਤੇ, ਤੇ ਇੱਧਰ ਆਪਣੇ ਜੌਂਡੀਅਰ ਜਾਣ ਦਾ ਫੋਰ ਬਾਈ ਫੋਰ। ਪਹੁੰਚ ਗਏ, ਵੈਸੇ ਥੋੜ੍ਹੀ ਦੂਰ ਰਹਿ ਗਈ ਨਹਿਰ। ਆ ਗਏ ਮੋਗੇ ਕੋਲ, ਆ ਗਏ ਮੋਗੇ ਕੋਲ। ਕੀ ਫਸਿਆ? ਨਹਿਰ ਹੀ ਬੜੀ ਫੁੱਲ ਛੱਡੀ ਹੋਈ ਹੈ ਨਾ। ਆਏ ਜੀ ਸਾਡਾ ਮੋਗਾ। ਸੰਭਾਲਿਆ ਇਹ ਮੋਗਾ ਤੇ ਹੁਣ ਆ ਗਏ ਜਾਮਣਾ ਕੋਲ। ਆਪਣਾ ਮੋਗਾ ਕਿੰਨੇ ਕਿਲੋਮੀਟਰ ਪੈ ਜਾਂਦਾ ਖੇਤੋਂ?
ਉਹ ਦੇ ਦੇ ਵੀਹ ਕਿੱਲੇ ਆਪਣਾ ਤੋਂ।
ਹੂੰ, ਕਿਲੋਮੀਟਰ ਪੈਂਦਾ ਹੋਣਾ। ਆਹ ਇਹਦੀ ਕੇਬਲ ਦੀ ਢਾਣੀ ਤੋਂ ਉਰਾਂ ਲੀਕ ਹੀ ਬੜਾ ਆ।
ਇੱਕ, ਦੋ, ਤਿੰਨ।
ਆ ਗਏ ਜੀ ਮੋਗੇ ਵੱਲੋਂ, ਪਹੁੰਚ ਚੱਲੇ ਆਪਣੇ ਖੇਤ। ਖੇਤ ਜਾ ਕੇ ਵੇਖਦੇ ਆ ਕਿੰਨੇ ਕਿੱਲੇ ਭਰ ਗਏ। ਇੱਕ ਘੰਟਾ ਹੋ ਗਿਆ ਸਾਡੇ ਸਾਨੂੰ ਗਿਆ ਨੂੰ ਉੱਥੇ ਮੋਗੇ ਤੇ ਗੇੜਾ ਮਾਰਨ। ਵੇਖਦੇ ਹੁਣ ਜਾ ਕੇ ਵੀ ਕਿੰਨਾ ਥਾਂ ਭਰ ਗਿਆ। ਦੋ ਕਿੱਲੇ ਰਹਿ ਗਏ ਦੂਰ ਆਪਣੇ ਖੇਤ। ਹੁਣ ਕਹਿੰਦੇ ਕਿੱਥੇ ਆ ਗਏ, ਕਹਿੰਦੇ ਉੱਥੇ ਆ ਗਏ ਜਿੱਥੋਂ ਗਏ ਸੀ। ਕਿੰਨੇ ਭਰ ਗਏ? ਇੱਕ ਕਿੱਲਾ ਭਰ ਗਿਆ, ਡੇਢ ਕਿੱਲਾ ਉੱਧਰ ਭਰ ਗਿਆ। ਦੋ ਘੰਟੇ ਰਹਿ ਗਈ ਵਾਰੀ, ਵੇਖੋ ਕਿੰਨਾ ਹੋਰ ਭਰਦਾ। ਹੁਣ ਖੋਲ੍ਹਣ ਲੱਗੇ ਆ ਇਸ ਕਿੱਲੇ 'ਚ ਪਾਣੀ। ਆਹ ਖੋਲ੍ਹਤਾ ਜੀ ਹੁਣ ਨੀਵੇਂ ਕਿੱਲੇ 'ਚ, ਹੁਣ ਜਾਊਗਾ ਖਾਲਾ ਜਮਾ ਨੀਵਾਂ। ਨੀਵੇਂ ਕਿੱਲੇ ਖੋਲ੍ਹਤਾ, ਹੁਣ ਜਾਊਗਾ ਖਾਲਾ ਜਮਾ ਥੱਲੇ। ਫੁੱਲ ਭਰਿਆ ਹੋਇਆ ਸੀ ਖਾਲਾ, ਜਾਂਦਾ ਗੋਲੀ ਵਾਂਗੂ ਪਾਣੀ। ਇੱਕ ਮਿੰਟ ਹੀ ਹੋਈ ਹੈ ਖਾਲੇ ਖੋਲ੍ਹੇ ਨੂੰ, ਨੱਕਾ ਖੋਲ੍ਹੇ ਨੂੰ, ਤੇ ਇੰਨਾ ਭਰ ਵੀ ਗਿਆ। ਪਰਲਿਆਂ ਕਿੱਲਿਆਂ 'ਚ ਇੰਨਾ ਸੀਗਾ ਖਾਲਾ, ਚਾਰ ਉਂਗਲਾਂ ਉਤਰ ਗਿਆ ਖਾਲਾ ਅੱਗੇ ਨਾਲੋਂ। ਨੀਵਾਂ ਪਾਣੀ ਖੋਲ੍ਹਦੇ ਹੀ ਜਾਂਦਾ ਗੋਲੀ ਵਾਂਗੂ ਪਾਣੀ। ਪਿਛਲਾ ਵੀ ਖਿੱਚ ਲਿਆ ਖਾਲੇ ਨੇ ਪਾਣੀ, ਫੁੱਲ ਭਰਿਆ ਹੋਇਆ ਸੀ। ਇਹ ਭਰ ਕੇ ਕਿੱਲਾ ਤੇ ਜਾਵਾਂਗੇ ਅੱਗੇ ਕੋਠੇ ਵੱਲ ਪਾਣੀ, ਉੱਥੇ ਭਰਾਂਗੇ ਦੋ ਕਿੱਲੇ। ਭਰਤੇ ਜੀ ਚਾਰ ਕਿੱਲੇ ਇੱਥੇ, ਹੁਣ ਅੱਗੇ ਖੋਲ੍ਹਿਆ ਉੱਥੇ ਭਰਾਂਗੇ ਦੋ ਕਿੱਲੇ। ਇੱਕ ਘੰਟਾ ਰਹਿ ਗਿਆ ਵਾਰੀ ਦਾ।
ਦੋ ਕਿੱਲੇ ਆ ਭਰਤੇ ਤੇ ਦੋ ਇੱਧਰ ਭਰਤੇ ਤੇ ਅੱਗੇ ਦੋ ਕਨਾਲਾਂ ਉਹ ਉੱਥੇ ਭਰਤੀਆਂ ਅੱਗੇ। ਹੁਣ ਚੱਲਦੇ ਹਾਂ ਆਪਾਂ ਕੋਠੇ ਵੱਲ, ਉੱਥੇ ਭਰਾਂਗੇ ਦੋ ਕਿੱਲੇ। ਘੰਟਾ ਰਹਿ ਗਿਆ ਵਾਰੀ ਦਾ। ਵੇਖੋ ਭਰਿੰਦੀ ਹੈ ਕਿ ਨਹੀਂ ਭਰਿੰਦੀ। ਹੁਣ ਚੱਲਦੇ ਹਾਂ ਜੀ ਕੋਠੇ ਵੱਲ ਆਪਾਂ, ਮਿਲਦੇ ਹਾਂ। ਖੋਲਤਾ ਜੀ ਅਗਲੇ ਕਿੱਲੇ 'ਚ, ਵੇਖੋ ਭਰਦਾ ਹੈ ਕਿ ਨਹੀਂ। ਅੱਧਾ ਘੰਟਾ ਹੀ ਰਹਿ ਗਿਆ ਵਾਰੀ ਦਾ। ਆਹ ਕਿੱਲਾ ਤੇ ਗਿਆ ਭਰ, ਹੁਣ ਅਗਲਾ ਵੀ ਨਹੀਂ ਭਰਦਾ ਹੈ ਕਿ ਨਹੀਂ। ਅਗਲਾ ਵੀ ਅੱਧਾ ਭਰ ਗਿਆ। ਭਰ ਗਏ ਜੀ ਦੋਵੇਂ ਕਿੱਲੇ।